ਇਹ ਤਾਂ ਦੇਖਦੇ ਪਏ ਹੁਣ ਮਾਹੌਲ ਕਿਤੇ ਹੁਣ ਤਾਂ ਪ੍ਰੀਖਿਆ ਦਾ ਸਮੇ ਆ ਗਿਆ ਮੈਂ ਤਾਂ ਬਹੁਤ ਵਧੀਆ ਸਭ ਤੋਂ ਸਾਥ ਮਿਲ ਰਿਹਾ ਸਾਰੇ ਮੇਰੇ ਨਾਲ ਨੇ ਵੋਟ ਬਹੁਤ ਵਧੀਆ ਪੈ ਰਹੀ ਹੈ ਸਾਥੋਂ ਤੋਂ ਸ਼ੁਰੂ ਹੋਏ ਨੇ ਸਾਰੇ ਵੋਟ ਵਧੀਆ ਪਾ ਰਹੇ ਨੇ ਤੱਕੜੀ ਨੂੰ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਇੱਕ ਇੱਕ ਵੋਟ ਤੱਕੜੀ ਨੂੰ ਪਾ ਕੇ ਆਪਣੀ ਕਾਮਯਾਬੀ ਬਣਾਓ ਸਾਰੇ ਮੇਰੇ ਨਾਲ ਨੇ ਬਹੁਤ ਵਧੀਆ ਮੈਨੂੰ ਸਾਥ ਮਿਲ ਰਿਹਾ ਅਸ ਮੇਰੀ ਇਹੀ ਬੇਨਤੀ ਲੱਗਦਾ ਨਹੀਂ ਮੈਡਮ ਅਸ ਜਿਹੜੇ ਤੁਹਾਡੇ ਪੱਕੇ ਵੋਟਰ ਹੋਣਗੇ ਉਹਨਾਂ ਨੂੰ ਕਨਫਿਊਜ਼ਨ ਹੋ ਰਹੀ ਹੈ ਮੈਂ ਪ੍ਰਧਾਨ ਸਾਹਿਬ ਕਹਿੰਦੇ ਹਾਥੀ ਮਗਰ ਜਾਓ ਉਹਨਾਂ ਦੇਖਣਾ ਨਿਸ਼ਾਨ ਦਾ ਤਕੜੀ ਵੀ ਪਿਆ ਹੋਇਆ ਇੱਥੇ ਹਾਥੀ ਦਾ ਪਕੜੀ ਸੁਣਿਆ ਨਹੀਂ ਹ ਤੱਕ ਤਕੜੀ ਸੁਣਦੇ ਆਂ ਤਕੜੀ ਨੂੰ ਪਾਣੀ ਹਾਂਜੀ ਲੀਡਰਸ਼ਿਪ ਦਾ ਕਿੰਨਾ ਸਹਿਯੋਗ ਰਿਹਾ ਜਿਵੇਂ ਬੀਬੀ ਜ਼ਗੀਰਕੌਰ ਹੋਣੀ ਪਟਾਲਾ ਸਾਹਿਬ ਹੋ ਗਏ ਲਗਾਤਾਰ ਫੋਟੇ ਨਾਲ ਖੜੇ ਰਹੇ ਨੇ ਉਹ ਮੇਰੇ ਨਾਲ ਨੇ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਉਡਾਲਾ ਜੀ ਨੇ ਬੀਬੀ ਜ਼ਗੀਰਕੌਰ ਜੀ ਨੇ ਸਾਡੇ ਅਕਾਲੀ ਦਲ ਦੇ ਚੰਦੂ ਮਾਜਰਾ ਹੋ ਗਏ ਅਕਾਲੀ ਦਲ ਦੇ ਸਾਰੇ ਸਾਡੀਆਂ ਪਾਰਟੀਆਂ ਦੇ ਜਲੰਧਰ ਦੇ ਜਿੰਨੇ ਵੀ ਲੀਡਰਸ਼ਿਪ 'ਤੇ ਮੈਂ ਬਹੁਤ ਵਧੀਆ ਸਾਥ ਦਿੱਤਾ ਉਹਨਾਂ ਨੇ ਮਹਾਲਾਤ ਇਤਨ ਦੇ ਸੀ ਕਿ ਇਸ ਵਾਰ ਇਹ ਲੱਗ ਰਿਹਾ ਕਿ ਇਕਾਲੀ ਦਲ ਦਾ ਆਪਕੱਚੀ ਕੰਪੀਟੀਸ਼ਨ ਸੀਗਾ ਹੈ ਤੇ ਲੱਗਦਾ ਹੈਗਾ ਇਹ ਵੀ ਚੀਜ਼ ਦਿਮਾਗ 'ਚ ਰਹੂਗੀ ਤੁਹਾਡੇ ਕੰਪੀਟੀਸ਼ਨ ਬਾਰੇ ਮੈਂ ਤਾਂ ਕੁਝ ਨਹੀਂ ਬੋਲ ਸਕਦੀ ਜੋ ਸਾਡੀ ਜ਼ਿੰਮੇਵਾਰੀ ਉਹ ਅਸੀਂ ਨਿਭਾ ਰਹੀ ਆ ਵੋਟਰਾਂ ਨੂੰ ਕੀ ਅਪੀਲ ਕਰਨੀ ਹੈ ਵੋਟਰਾਂ ਨੂੰ ਇਹ ਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਇੱਕ ਮੋੜ ਤੱਕ ਕੜੀਨ ਲਾਓ ਸਾਡਾ ਸਾਥ ਦਿਓ ਪੂਰਾ ਸੰਜੋਗ ਸਾਨੂੰ ਵਧੀਆ ਮਿਲ ਰਿਹਾ ਤੁਸੀਂ ਵੀ ਦਿਓ